ਹੱਥੀਂ ਵੋਟਾਂ ਪਾ ਪਾ ਕੇ ਤੈਨੂੰ ਚੁਣਿਆ ਲੋਕਾਂ ਨੇ, ਉਹ ਰੈਲੀਆਂ ਦੇ ਵਿੱਚ ਜਾ ਜਾ ਕੇ ਤੈਨੂੰ ਸੁਣਿਆ ਲੋਕਾਂ ਨੇ। ਹੱਥੀਂ ਵੋਟਾਂ ਪਾ ਪਾ ਕੇ ਤੈਨੂੰ ਚੁਣਿਆ ਲੋਕਾਂ ਨੇ, ਰੈਲੀਆਂ ਦੇ ਵਿੱਚ ਜਾ ਜਾ ਕੇ ਤੈਨੂੰ ਸੁਣਿਆ ਲੋਕਾਂ ਨੇ। ਉਹ ਚਿੱਟਾ ਵੇਚ ਕੇ ਆਏ ਪੈਸੇ ਕਿੱਦਾਂ ਪਚਦੇ ਆ, ਚਿੱਟਾ ਵੇਚ ਕੇ ਆਏ ਪੈਸੇ ਕਿੱਦਾਂ ਪਚਦੇ ਆ। ਉਹ ਦੱਸ ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਐਮਐਲਏ ਜੀ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਤੜਫ ਤੜਫ ਕੇ ਮਰ ਗਏ ਇੱਥੇ ਪੁੱਤਰ ਮਾਵਾਂ ਦੇ, ਧੀਆਂ ਪੁੱਤਰ ਰੁਲਦੇ ਤੁਰ ਗਏ ਵੀਰ ਭਰਾਵਾਂ ਦੇ। ਉਹ ਧੀਆਂ ਪੁੱਤਰ ਰੁਲਦੇ ਤੁਰ ਗਏ ਵੀਰ ਭਰਾਵਾਂ ਦੇ। ਤੈਨੂੰ ਵੀ ਤਾਂ ਦਿਸਦੇ ਹੋਣੇ ਥਾਂ ਥਾਂ ਮੱਚਦੇ ਆ। ਦੱਸ ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਦੱਸ ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਤੁਹਾਡੇ ਬੱਚੇ ਰਾਜ ਭਾਗ ਦੇ ਵਾਰਸ ਬਣ ਜਾਂਦੇ, ਸਾਡੇ ਖਾ ਖਾ ਨਸ਼ੇ ਤੇ ਲਾਸ਼ ਲਵਾਰਸ ਬਣ ਜਾਂਦੇ। ਸਾਡੇ ਖਾ ਖਾ ਨਸ਼ੇ ਤੇ ਲਾਸ਼ ਲਵਾਰਸ ਬਣ ਜਾਂਦੇ। ਮਰ ਕੇ ਛੁੱਟਦੇ ਇਸ ਤਰ੍ਹਾਂ ਹੱਡਾਂ ਵਿੱਚ ਰਚਦੇ ਆ। ਦੱਸ ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਐਮਐਲਏ ਜੀ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਅੱਗੇ ਨਾਲੋਂ ਵਧੀ ਬਿਮਾਰੀ ਦਾਰੂ ਡੱਫਣ ਦੀ, ਬਸ ਹੁਣ ਇੱਕੋ ਹੀ ਰਹਿ ਗਈ ਪੌਣੀ ਹੱਟੀ ਖੱਫਣ ਦੀ। ਬਸ ਹੁਣ ਇੱਕੋ ਹੀ ਰਹਿ ਗਈ ਪੌਣੀ ਹੱਟੀ ਖੱਫਣ ਦੀ। ਮੜੀਆਂ ਵਰਗੀ ਸ਼ਾਂਤੀ ਭੂਤ ਚੜੇਲਾਂ ਨੱਚਦੇ ਆ। ਦੱਸ ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਐਮਐਲਏ ਜੀ, ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਚੇਤੇ ਰੱਖਿਓ, ਚੱਕੀ ਉਹਦੀ ਹੌਲੀ ਚੱਲਦੀ ਆ, ਪੀਂਹਦੀ ਬਹੁਤ ਬਰੀਕ ਸਮਝਿਓ ਨਾ ਬਸ ਦਲਦੀ ਆ। ਪੀਂਹਦੀ ਬਹੁਤ ਬਰੀਕ ਸਮਝਿਓ ਨਾ ਬਸ ਦਲਦੀ ਆ। ਮਹਿਲ ਮੁਨਾਰੇ ਖੰਡਰ ਹੋਣੇ, ਮਹਿਲ ਮੁਨਾਰੇ ਖੰਡਰ ਹੋਣੇ ਹੁਣ ਜੋ ਜੱਚਦੇ ਆ। ਦੱਸ ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਦੱਸ ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ?
ਇੱਕ ਦਿਨ ਤੂੰ ਵੀ ਮਰਨਾ, ਆਖਰ ਜਾਣਾ ਦੁਨੀਆ ਤੋਂ। ਹਿੱਕ ਤੇ ਧਰ ਕੇ ਪੈਸਾ ਨਹੀਂ ਲੈ ਜਾਣਾ ਦੁਨੀਆ ਤੋਂ। ਇੱਕ ਦਿਨ ਤੂੰ ਵੀ ਮਰਨਾ, ਆਖਰ ਜਾਣਾ ਦੁਨੀਆ ਤੋਂ। ਉਹ ਹਿੱਕ ਤੇ ਧਰ ਕੇ ਪੈਸਾ ਨਹੀਂ ਲਿਜਾਣਾ ਦੁਨੀਆ ਤੋਂ। ਰਹਿੰਦੇ ਯਾਦ ਰਟੋਲ ਬਣੇ ਜੋ ਸਾਥੀ ਸੱਚ ਦਿਆ। ਰਹਿੰਦੇ ਯਾਦ ਰਟੋਲ ਬਣੇ ਜੋ ਸਾਥੀ ਸੱਚ ਦਿਆ। ਉਹ ਦਸ ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਦਸ ਹਾਕਮਾਂ ਇੱਕ ਸਿਵੇ ਚੋਂ ਕਿੰਨੇ ਬਚਦੇ ਆ? ਉਹ ਐਮਐਲਏ ਜੀ, ਇੱਕ ਸਿਵੇ ਚੋਂ ਕਿੰਨੇ ਬਚਦੇ ਆ?